ਚੱਲ ਆ ਆਲੂ ਮਟਰ ਬਣਾ ਦਿੰਨੀ ਆ, ਬਣਾ ਕੇ ਰੱਖ ਦਿੰਨੀ ਆ। ਦੇਖਦੀ ਆ ਆਹ ਸਬਜ਼ੀ ਨੂੰ ਤੜਕਾ ਤੁੜਕਾ ਲਾ ਕੇ ਸਬਜ਼ੀ ਬਣਾ ਕੇ ਫਿਰ ਮੰਮੀ ਨੂੰ ਪੁੱਛਦੀ ਆ, ਸਾਸੂ ਮਾਂ ਨੂੰ, ਬਈ ਮੈਂ ਮਾੜਾ ਜਿਹਾ ਪੇਕੇ ਜਾ ਆਵਾਂ, ਮੰਮੀ ਦੀ ਖਬਰ ਲਿਆਉਣੀ ਹੋਣ ਵਾਲੀ ਆ। ਮੰਮੀ ਨੂੰ ਕਹਿੰਦੇ ਬੁਖਾਰ ਏ ਨਹੀਂ ਉਤਰਦਾ, ਜਾ ਕੇ ਭੱਜ ਕੇ ਮੈਂ ਖਬਰ ਲਿਆਉਂਦੀ। ਦੇਖਦੀ ਆਂ, ਕਰਦੀ ਆਂ ਗੱਲ, ਜੇ ਸੱਸ ਜਾਣ ਦਊਗੀ ਸਾਸੂ ਮਾਂ, ਨਹੀਂ ਤਾਂ ਟੋਕਾ ਟਾਕੀ ਉਹ ਕਰ ਦਿੰਦੀ ਹੈ ਜਦ ਹੀ। ਪਤਾ ਨਹੀਂ ਉਹਨੂੰ ਕੀ ਹੋ ਜਾਂਦਾ, ਜਦ ਮੈਂ ਪੇਕਿਆਂ ਦਾ ਨਾਂ ਲੈਂਦੀ ਆ ਜਦ ਹੀ ਲੱਗ ਜਾਂਦੀ ਆ ਬੋਲਣ। ਹੁਣ ਪਤਾ ਨਹੀਂ ਕੀ ਕਹੂਗੀ। ਕਰਦੀ ਆ ਗੱਲ ਉਹਨੂੰ ਫਿਰ। ਮੈਂ ਕਿਹਾ ਫੇਰ ਕਹੂਗੀ ਦਾਲ ਸਬਜ਼ੀ ਨਹੀਂ ਬਣਾਈ, ਬਹਾਨਾ ਭਾਲ ਭਾਲ ਲੈਣਾ ਨੇ, ਕਹਿਣਾ ਕਿਹਨੇ ਰੋਟੀਆਂ ਪਕਾਉਣੀਆਂ ਨੇ, ਕਿਹਨੇ ਦਾਲ ਸਬਜ਼ੀ ਬਣਾਉਣੀ ਆ, ਚੁੱਪ ਕਰਕੇ ਬੈਠ ਜਾ। ਐਦੂ ਪਹਿਲਾਂ ਪਹਿਲਾਂ ਮੈਂ ਆਪਣੀ ਦਾਲ ਸਬਜ਼ੀ ਬਣਾ ਦਿੰਦੀ ਆ, ਬਣਾ ਕੇ ਫਿਰ ਜਾਣ ਵਾਲੀ ਤਾਂ ਬਣੂਗੀ। ਉਹ ਵੀ ਆਈ ਹੋਈ ਆ ਮਹਾਰਾਣੀ, ਤੇ ਉਹ ਦੇਖਦੀ ਆ ਕੀ ਕਹਿੰਦੀਆਂ ਨੇ ਦੋਨਾਂ ਨੂੰ।
ਭਾਬੀ, ਵਧੀਆ ਜੀ ਸਬਜ਼ੀ ਸੁਬਜ਼ੀ ਬਣਾਇਓ, ਮੇਰੇ ਅਮ, ਭੈਣ ਹੋਰੀ ਆ ਰਹੇ ਨੇ, ਰਿਸ਼ਤੇਦਾਰ ਆ ਰਹੇ ਨੇ।
ਅੱਛਾ, ਭੈਣ ਵੀ ਆ ਰਹੀ ਆ ਫੇਰ?
ਹਾਂਜੀ, ਸਾਰੇ ਆ ਰਹੇ ਨੇ ਤੇ ਅੱਜ ਵਧੀਆ ਜਿਹਾ ਬਣਾਇਓ ਸਾਰਾ ਕੁਝ, ਠੀਕ ਆ?
ਠੀਕ।
ਹਾਂ ਵੀ।
ਮੰਮੀ ਕਿੱਥੇ ਆ?
ਮੰਮੀ ਹੋਰੀ ਉੱਧਰ ਹੀ ਸੀਗੇ, ਉੱਧਰ ਹੀ ਆ ਮੰਮੀ ਵੀ।
ਅੱਛਾ, ਮੈਂ ਮੰਮੀ ਨਾਲ ਗੱਲ ਕਰਨੀ ਸੀਗੀ ਤੇ ਮੰਮੀ ਉਧਰ ਚਲੀ ਗਈ।
ਅੱਛਾ, ਚਲੋ ਮੈਂ ਮੰਮੀ ਨੂੰ ਭੇਜ ਦਿੰਨੀ ਆ।
ਆਹੋ।
ਤੁਸੀਂ ਹੈਂ ਅੱਜ ਵਧੀਆ ਜਿਹਾ ਬਣਾਇਓ।
ਚੱਲ ਮੈਂ ਦਾਲ ਸਬਜ਼ੀ ਬਣਾਉਣੀ ਆ, ਮੇਰੀ ਮੰਮੀ ਬਿਮਾਰ ਆ ਨਾ।
ਅੱਛਾ।
ਤੇ ਹੁਣ ਮੈਂ ਮੰਮੀ ਨੂੰ ਪੁੱਛਦੀ ਆ ਵੀ ਮੈਂ ਮੈਨੂੰ ਦੋ ਕੁ ਘੰਟੇ ਤਿੰਨ ਘੰਟੇ ਦੇ ਦੇਵੇ ਤੇ ਮੈਂ ਜਾ ਆਵਾਂ ਪੇਕੇ।
ਆਹੋ, ਪੁੱਛ ਲਓ ਤੁਸੀਂ ਮੰਮੀ ਨੂੰ, ਪਰ ਹੁਣ ਸਾਰਾ ਵਧੀਆ ਹੀ ਕਰਿਓ।
ਠੀਕ ਆ, ਮੈਂ ਕਰ ਦਿੰਦੀ ਹਾਂ।
ਠੀਕ ਆ।
ਬਸ ਸਬਜ਼ੀ ਰੱਖਦੀ ਆ ਮੈਂ, ਫਿਰ ਬਾਕੀ ਉਹ ਕਰ ਲੈਂਦੀ ਆ ਤਿਆਰ ਸਾਰਾ ਕੁਛ।
ਹਾਂ, ਠੀਕ ਹੈ।
ਠੀਕ ਆ, ਚੱਲ ਮੰਮੀ ਨੂੰ ਭੇਜੀ ਫਿਰ। ਹੈਂ।
ਹਾਂਜੀ, ਠੀਕ।
ਹੋਰ ਹਾਂ, ਠੀਕ ਹੈ, ਵਧੀਆ।
ਵਧੀਆ ਜੀ। ਅੱਛਾ।
ਹਾਂ, ਹੋਰ ਬੱਚਿਆਂ ਦੀ ਸੁਣਾ।
ਹਾਂਜੀ ਮੰਮਾ, ਬੱਚੇ ਵੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਅੱਛਾ ਅੱਛਾ, ਹੋਰ ਠੀਕ ਹੈ।
ਮੈਂ ਕਿਹਾ ਅੱਜ ਮੰਮਾ ਕੋਲ ਜਾ ਕੇ ਆਉਂਦੀ ਹਾਂ।
ਅੱਛਾ ਅੱਛਾ, ਨਹੀਂ ਨਾਲੇ ਵੀ ਲਈ ਉਹਨਾਂ ਨੂੰ।
ਮੰਮਾ, ਉਹ ਨਾ ਟਿਊਸ਼ਨ ਪੇਪਰ ਸੀ ਨਾ, ਤੇ ਫਿਰ ਮੈਂ ਕਿਹਾ ਚਲੋ ਤੁਸੀਂ ਕੱਲ ਆ ਜਿਓ ਫਿਰ।
ਅੱਛਾ, ਚੱਲ ਅੱਛਾ, ਕੋਈ ਗੱਲ ਨਹੀਂ। ਹੋਰ ਸੁਣਾ, ਪ੍ਰਾਹੁਣਾ ਠੀਕ ਹੈ?
ਹਾਂਜੀ, ਮੈਂ ਕੱਲ। ਹਾਂਜੀ, ਵਧੀਆ। ਹਾਂਜੀ ਮੰਮਾ, ਸਭ ਵਧੀਆ, ਤੁਸੀਂ ਸੁਣਾਓ?
ਅੱਛਾ, ਤੂੰ ਆਪਣੇ ਘਰ ਠੀਕ ਹੈ ਨਾ?
ਹਾਂਜੀ, ਹੋਈ ਆ ਦੋਨੇ ਭੈਣ।
ਆਹੋ, ਦੋਵੇਂ ਭੈਣਾਂ ਇਕੱਠੀਆਂ ਹੋ ਗਈਆਂ, ਚੱਲ ਵਧੀਆ ਹੈਨਾ।
ਰਮਨ ਵੀ ਨੀ ਬੱਚੇ ਲਿਆਈ?
ਉਹ ਪਰ ਰਮਨ ਤੇ ਲਿਆਈ ਆ ਕੁੜੀ ਨੂੰ।
ਅੱਛਾ, ਲੈ ਆਈ ਆ ਕੁੜੀ ਨੂੰ?
ਆਹੋ, ਛੋਟੀ ਆ ਨਾ ਅਜੇ, ਰਹਿੰਦੀ ਨੀ ਗੀ ਅਜੇ।
ਹਾਂਜੀ ਹਾਂਜੀ ਹਾਂਜੀ।
ਆਹੋ, ਉਹ ਤੇ ਲੈ ਕੇ ਆਈ ਆ।
ਚਲੋ ਮੈਂ ਮੈਂ ਤਾਂ ਦਾਦੀ ਕੋਲ ਰਹਿਣਾ, ਮੈਂ ਕਿਹਾ ਰਹੋ ਫਿਰ ਤੁਸੀਂ ਦਾਦੀ ਕੋਲ।
ਹਮ। ਅੱਛਾ, ਹੋਰ ਸੁਣਾ, ਤੂੰ ਠੀਕ ਠਾਕ ਨਾ? ਚੱਲ ਦੋਵੇਂ ਭੈਣਾਂ ਰੋਜ਼ ਭਾਬੀ ਆਪਣੀ ਤੁਹਾਡੀ ਗੱਲ।
ਹਾਂਜੀ, ਵਧੀਆ। ਭਾਬੀ ਕਿੱਥੇ ਨੇ?
ਭਾਬੀ ਇੱਥੇ ਹੀ ਆ ਤੇਰੀ।
ਭਾਬੀ,
ਆਵਾਜ਼ ਮਾਰ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਸੰਦੀਪ, ਕਦ ਆਈ ਆ ਹੁਣੀ?
ਹਾਂਜੀ, ਹੁਣੀ ਆਈ ਹਾਂ, ਹੁਣੀ।
ਆ ਹੁਣੇ ਆਈ ਹੈ ਕਿ?
ਤੁਸੀਂ ਸੁਣਾਓ ਆਪਣੀ?
ਬਸ ਮੈਂ ਵੀ ਠੀਕ ਆ, ਤੂੰ ਸੁਣਾ?
ਹਾਂਜੀ, ਆਪਾਂ ਵੀ ਵਧੀਆ। ਮੈਂ ਕਿਹਾ ਰਮਨ ਆਈ ਆ, ਮੈਂ ਵੀ ਚਲੀ ਜਾਂਦੀ ਆ, ਥੋੜੇ ਦਿਨ ਭਾਬੀ ਦੀਆਂ ਪੱਕੀਆਂ ਖਾ ਕੇ ਆਉਂਦੇ ਆ।
ਹਾਂ ਹਾਂ, ਕਿਉਂ ਨਹੀਂ। ਹਾਂ, ਹੋਰ
ਹਾਂਜੀ, ਹੋਰ ਤੁਸੀਂ ਸੁਣਾਓ?
ਹਾਂ ਹਾਂ
ਠੀਕ ਠਾਕ। ਚਾਹ ਲਿਆਵਾਂ?
ਹਾਂ ਹਾਂਜੀ ਭਾਬੀ, ਤੁਸੀਂ ਏਦਾਂ ਕਰੋ, ਚਾਹ ਤੇ ਨਾਲ ਕੀ ਬਣਾ ਕੇ ਲਿਆਓਗੇ?
ਦੱਸ, ਜਿਹੜਾ ਕੁਛ ਕਹੇਂਗੀ ਬਣਾ ਦਿੰਨੀ ਆ।
ਸਮੋਸੇ ਮੰਗਵਾ ਦਾਂ?
ਕੀ ਬਣਾ? ਹਾਂਜੀ, ਸਮੋਸੇ ਖਾ ਲਾਂਗੇ।
ਚੱਲ ਮੈਂ ਸਮੋਸੇ ਮੰਗਾ ਦਿੰਨੀ ਆ।
ਸਮੋਸੇ ਮੰਗਵਾ ਦਾਂ?
ਹਾਂਜੀ ਹਾਂਜੀ।
ਚਲੋ ਬਾਹਰੋਂ ਮੁੰਡੇ ਨੂੰ ਕਹੋ, ਦੂਸਰੇ ਨੂੰ, ਕਿਸੇ ਗੁਆਂਢੀਆਂ ਦੇ ਨੂੰ ਕਹੋ ਸਮੋਸੇ ਲਿ- ਲਿਆ ਦੇ।
ਚੱਲ ਮੈਂ ਕਹਿ ਦਿੰਨੀ ਆ, ਮਨਦੀਪ ਨੂੰ ਕਹਿ ਦਿੰਨੀ ਆ।
ਹਾਂਜੀ
ਆਹੋ, ਆਪਣਾ ਵੇਖ ਲਈ ਜਾਣੇ ਨੂੰ ਵੀ ਪੁੱਛ ਲਈ ਜੋ ਨਾ ਖਾਣੇ, ਠੀਕ ਆ, ਨਹੀਂ ਤੇ ਫਿਰ ਥੋੜੇ ਮੰਗਾਇਓ।
ਹਾਂ, ਮੈਂ ਫੇਰ ਆਪਣਾ ਤਾਂ ਰੋਟੀ ਤਾਂ ਫੇਰ ਬਣ ਜਾਣਾ। ਚੱਲ ਮੈਂ ਬਣਾ ਕਹਿਣੀ ਆ ਮੈਂ ਉਹਨਾਂ ਨੂੰ।
ਆਹੋ ਆਹੋ, ਥੋੜੇ ਮੰਗਾ, ਹਾਂ ਹਾਂ, ਮੰਗਾ ਲਾ ਤੇ ਚਾਹ ਬਣਾ। ਹੈ ਸਮੋਸੇ ਖਾਓ ਤੁਸੀਂ ਤੇ ਮੁੜ ਕੇ ਰਾਤ ਨੂੰ ਦੱਸ ਦਿਓ ਦੋਵੇਂ ਭੈਣਾਂ ਵੀ ਕੀ ਚੀਜ਼ ਬਣਾਵਾਂ, ਕਿਹੜੀ ਬਣਵਾ ਦੇਵਾਂ।
ਹਾਂਜੀ ਮੰਮਾ। ਭਾਬੀ ਨੂੰ ਕਹਿ ਦੋ ਮਟਰ ਪਨੀਰ ਦੀ ਸਬਜ਼ੀ ਬਣਾ ਲੇਗੀ ਤੇ ਉਹ ਬਣਾ ਲੇਗੀ, ਮਟਰਾਂ ਵਾਲੇ ਚਾਵਲ ਬਣਾ ਲੇਗੀ, ਰਾਇਤਾ।
ਆਹੋ ਆਹੋ, ਹੋਰ ਅੱਛਾ ਅੱਛਾ।
ਤੇ ਬਾਕੀ ਰਮਨ ਨੂੰ ਪੁੱਛ ਲਓ, ਰਮਨ ਕੀ ਰਮਨ ਨੇ ਕੀ ਖਾਣਾ, ਰਮਨ ਨੂੰ ਪੁੱਛ ਲਓ।
ਆਹੋ, ਉਹਨੂੰ ਪੁੱਛ ਲਾਂਗੇ ਫਿਰ ਕੀ ਆ, ਉਹ ਦੱਸਿਓ ਜੇ ਤੇ ਮੈਂ ਉਹਨੂੰ ਕਵਾਂਗੀ ਬਣਾ ਕੇ ਦੇਗੀ ਤੁਹਾਨੂੰ ਇਹ ਸਾਰਾ ਕੁਛ।
ਹਾਂ। ਹਾਂਜੀ ਹਾਂਜੀ, ਮੈਂ ਆਪਣਾ ਦੱਸਦਾ, ਹੁਣ ਰਮਨ ਦਾ ਪੁੱਛ ਲਿਓ।
ਆਹੋ ਹਾਂ।
ਹੋਰ ਮੰਮਾ, ਸਭ ਵਧੀਆ?
ਹਾਂ, ਠੀਕ ਠਾਕ, ਸਾਰੇ ਵਧੀਆ।
ਅੱਛਾ।
ਹਾਂ ਠੀਕ ਹੈ, ਚਲੋ ਆਹ ਤੇ ਚੰਗਾ ਕੀਤਾ ਦੋਵੇਂ ਭੈਣਾਂ ਇਕੱਠੀਆਂ ਹੋ ਗਈਆਂ, ਹੈਨਾ।
ਮੰਮਾ, ਮੈਂ ਕਿਹਾ ਇੰਨੇ ਦਿਨ ਬਾਅਦ ਜਾਣਾ, ਦੋਨੇ ਭੈਣਾਂ ਰਵਾਂਗੀਆਂ, ਥੋੜਾ ਤੇ ਹਾਸਾ ਖੇਡਾਂਗੇ।
ਆਹੋ ਆਹੋ, ਕਹਿ ਆਈ ਆ?
ਹਾਂ ਮੰਮੀ ਜੀ, ਮੈਂ ਕਿਹਾ ਆਈ ਆ।
ਚੱਲ ਸਮੋਸਿਆਂ ਨੇ ਚਾਹ ਪਿਆ ਇਹਨਾਂ ਨੂੰ, ਸਮੋਸੇ ਸਮਾਸੇ ਤੇ ਮੁੜ ਕੇ ਇਹ ਤੇ ਮਟਰ ਇਹ ਤੇ ਮਟਰ ਪਨੀਰ ਕਹਿੰਦੀ ਆ
ਹਾਂ, ਉਹ ਤਾਂ ਬਸ ਮੈਂ ਮੰਗਾ ਦੂੰ।
ਭਾਬੀ, ਰਾਤ ਨੂੰ ਮਟਰ ਪਨੀਰ ਬਣਾ
ਤੇ ਚੌਲ
ਮੈਂ ਮਟਰ ਪਨੀਰ ਹੀ ਬਣਾਇਆ ਪਹਿਲਾਂ, ਮੈਨੂੰ ਰਮਨ ਨੇ ਕਹਿਤਾ ਸੀਗਾ।
ਲਿਓ ਫਿਰ।
ਤੇ ਕਹਿੰਦੀ ਚੌਲ ਬਣਾ ਦੇ ਵੀ ਨਾਲ ਭਾਬੀ ਮ- ਮਟਰਾਂ ਵਾਲੇ।
ਅੱਛਾ ਅੱਛਾ, ਠੀਕ ਆ। ਅੱਛਾ, ਰਮਨ ਵੀ ਮਟਰ ਪਨੀਰ ਕਹਿ ਕੇ ਗਏ ਸੀ।
ਚਲ ਹਾਂ, ਉਹ ਫਿਰ ਕਹਿ ਕੇ ਗਈ ਸੀਗੀ, ਕਹਿੰਦੀ ਭੈਣ ਵੀ ਆ ਰਹੀ ਆ ਸੰਦੀਪ, ਤੇ ਕਹਿੰਦੀ ਵੀ ਤੁਸੀਂ ਬਣਾ ਕੇ ਰੱਖੋ। ਮੈਂ ਕਿਹਾ ਠੀਕ ਆ, ਮੈਂ ਬਣਾ ਦਿੰਦੀ ਆ।
ਠੀਕ।
ਬਣਾਤਾ ਤੂੰ?
ਹਾਂ, ਬਣਾ ਲਿਆ।
ਹਾਂ, ਮੈਂ ਧਰਿਆ ਹੋਇਆ।
ਅੱਛਾ ਅੱਛਾ,
ਮੰਮੀ ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ ਇੱਕ।
ਕਰੋ।
ਮੈਂ ਨਾ ਪੇਕੇ ਜਾ ਕੇ ਆਉਣਾ ਸੀਗਾ।
ਲੋ,
ਘਰ ਤੇ ਕੁੜੀਆਂ ਆਈਆਂ, ਪੇਕੇ ਨਹੀਂ ਜਾਣਾ ਹੈਗਾ?
ਅਸੀਂ ਆਏ ਤੇ ਭਾਬੀ ਤੁਸੀਂ ਕਹਿ ਰਹੇ ਮੈਂ ਨਹੀਂ ਜਾਣਾ ਆ।
ਆਹੋ ਹੈ, ਦੱਸ ਪੇਕੇ ਪੁੱਕੇ ਕੀ ਪਿਆ ਹੋਇਆ ਤੁਹਾਡੇ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਹਾਂ,
ਪੇਕੇ ਜਾਣਾ ਸੀ, ਪੇਕਿਆਂ ਦੇ ਘਰਾਂ 'ਚ ਹੀ ਆਈਆਂ ਜੇ ਤੁਸੀਂ।
ਪਤਾ ਨਹੀਂ ਕੀ ਪਿਆ।
ਕਮ ਸੇ ਕਮ ਤੂੰ ਉੱਥੇ ਅਠਾਰਾਂ ਸਾਲ ਰਹੀ ਏ, ਹੈਂ, ਪੇਕੇ ਘਰ ਹੀ ਰਹੀ ਏ।
ਮੂੰਹ ਚੁੱਕ ਕੇ ਮੂੰਹ ਚੁੱਕਿਆ ਤੇ ਚਲੇ ਗਏ ਉਧਰ।
ਮੇਰੇ ਨਾ ਮੰਮੀ ਬਿਮਾਰ ਆ।
ਕੋਈ ਗੱਲ ਨਹੀਂ, ਫੋਨ ਤੇ ਪੁੱਛੋ। ਅੱਜ ਕੱਲ੍ਹ ਫੋਨ ਤੇ ਹਾਲ ਚਾਲ ਪੁੱਛੇ ਜਾਂਦੇ, ਪੂਰੀ ਗੱਲਬਾਤ ਹੁੰਦੀ।
ਐ ਲੋ, ਫੋਨ ਕਰ ਲੋ, ਫੋਨ ਤੇ ਪਤਾ ਕਰ ਲੋ।
ਫੋਨ ਤੇਰੇ ਕੋ ਆਪਣੇ ਕੋ ਵੀ ਹੈਗਾ ਆ ਕਿ ਤੂੰ ਕਾਹਨੂੰ ਦੇਣੀ ਆ ਆਪਦਾ ਫੋਨ?
ਫੋਨ ਤੇ ਪੁੱਛ ਲਓ। ਨਹੀਂ, ਮੈਂ ਆਪਣਾ ਨਹੀਂ ਦਿੰਦੀ। ਭਾਬੀ, ਆਪਣੇ ਫੋਨ ਤੋਂ ਨਾ ਆਪਣੀ ਮੰਮਾ ਦਾ ਪੁੱਛ ਲਓ।
ਹਾਲ ਚਾਲ ਫੋਨ ਤੇ ਪੁੱਛ ਲੈ, ਕੁੜੀਆਂ ਆਈਆਂ ਹੋਈਆਂ ਨੇ, ਕੁੜੀਆਂ ਦੀ ਟਹਿਲ ਸੇਵਾ ਕਿੰਨੇ ਕਰਨੀ ਹੈ?
ਉਹ ਤਾਂ ਮੰਮੀ ਜੀ ਮੈਂ ਜਵਾਬ ਨਹੀਂ ਦਿੰਦੀ, ਉਹ ਤਾਂ ਮੈਂ ਕਰ ਕਰਾ ਕੇ ਸਾਰਾ ਜਾਊਂਗੀ।
ਨਹੀਂ ਨਹੀਂ, ਜਾਣਾ ਹੀ ਨਹੀਂ ਹੈਗਾ, ਨਹੀਂ ਜਾਣਾ ਹੈਗਾ।
ਐਂ ਕਿਉਂ ਕਰਦੇ ਹੁੰਦੇ ਮੰਮੀ?
ਨਹੀਂ, ਫੋਨ ਤੇ ਪੁੱਛੋ, ਫੋਨ ਤੇ ਪੁੱਛੋ। ਆਪਾਂ ਦੁੱਖ ਸੁੱਖ ਹੋਈਦਾ, ਬਿਮਾਰ ਸ਼ਮਾਰ ਕਿੰਨਾ ਕੁ ਧੀਆਂ ਨੂੰ ਕਹੀਦਾ ਆ ਜਾਓ ਮੇਰੇ ਕੋਲ। ਤੂੰ ਡਾਕਟਰ ਲੱਗੀ ਹੋਈ?
ਮੰਮੀ ਜੀ, ਹੁਣ ਇਹ ਵੀ ਤਾਂ ਆਈਆਂ ਹੀ ਨੇ, ਆਪਦੇ ਪੇਕੇ ਘਰੇ ਆਈਆਂ ਹੋਈਆਂ ਨੇ।
ਤੇ ਇਹ ਤੇ ਖੁਸ਼ੀ ਖੁਸ਼ਹਾਲੀ ਚ ਆਈਆਂ, ਚੱਲ ਠੀਕ ਠਾਕ। ਤੂੰ ਤੇ ਜਦੋਂ ਮੰਮੀ ਬਿਮਾਰ ਹੋਵੇ, ਮੈਂ ਚੱਲੀ, ਮੰਮੀ ਬਿਮਾਰ ਹੋ ਗਈ, ਮੰਮੀ ਬਿਮਾਰ, ਇਹ ਹਾਲ ਚਾਲ ਪੁੱਛ ਤੇਰੀਆਂ ਭਾਬੀਆਂ ਨੇ ਪੁੱਛਣ ਵਾਲੀਆਂ ਘਰ ਹੈ।
ਭਾਬੀ ਉਹ ਆ ਪੁੱਛਣ ਵਾਲੀ, ਤੇ ਭਰਾ ਤਾਂ ਮੇਰਾ ਇੱਥੇ ਰਹਿੰਦਾ ਨਹੀਂਗਾ, ਹੁਣ ਤੁਹਾਨੂੰ ਤਾਂ ਪਤਾ ਹੀ ਆ। ਜੇ ਹੁਣ ਮੈਂ ਕਿਤੇ ਚਲੀ ਜਾਊਂਗੀ, ਮਾਂ ਦਾ ਮਨ ਹੋਰ ਹੋ ਜਾਊਗਾ।
ਚੱਲ ਕੋਈ ਨਾ, ਵੇਖਾਂਗੇ ਫੇਰ ਦੀ ਫੇਰ ਵੇਖਾਂਗੇ, ਪਹਿਲਾਂ ਤੂੰ ਨਾ ਆਹ, ਆਹੋ ਇਹਨਾਂ ਇਹਨਾਂ ਦੀ ਪਹਿਲਾਂ ਟਹਿਲ ਸੇਵਾ ਕਰ ਸੋਹਣੀ ਤਰ੍ਹਾਂ, ਫੇਰ ਵੇਖਾਂਗੇ ਮੰਮੀ ਕੋਲ ਜਾਣ ਦਾ।
ਭਾਬੀ, ਚਲੇ ਜਾਓ, ਜਦੋਂ ਆਪਾਂ ਚਲੇ ਜਾਵਾਂਗੇ ਨਾ, ਤੁਸੀਂ ਉਦੋਂ ਜਾਇਓ, ਆਪਣੀ ਮੰਮਾ ਦਾ ਪਤਾ ਲੈ ਆਇਓ। ਹਜੇ ਆਪਾਂ ਰਹਿਣਾ ਹੈ। ਹਾਂ, ਜਿੱਦਣ ਅਸੀਂ ਚਲੇ ਜਾਵਾਂਗੇ ਨਾ ਉਦੋਂ ਤੁਸੀਂ ਜਾਇਓ।
ਬਸ ਇਹਦਾ ਇਹ ਹੀਲਾ ਰਹਿੰਦਾ ਜਦ ਕੁੜੀਆਂ ਕਿਤੇ ਆਣ ਕੇ ਵੜ ਜਾਣ ਤੇ ਮੈਂ
ਹਾਂ,
ਮੰਮੀ ਤੁਸੀਂ ਤਾਂ ਐ ਸੋਚਦੇ ਹੋ ਜਦ ਮੈਂ ਪੇਕੇ ਜਾਣਾ ਹੁੰਦਾ ਤਾਂ ਐ ਤੁਹਾਨੂੰ ਤਾਂ ਐ ਲੱਗਦਾ ਜਿਵੇਂ ਨਾ ਤੁਹਾਨੂੰ ਮੁਰ- ਅਹ ਮਿਰਗੀ ਦਾ ਦੌਰਾ ਪੈ ਗਿਆ ਹੁੰਦਾ।
ਜਾ।
ਦੇਖ ਲਓ ਕਿੰਨਾ ਫਾਲਤੂ ਬੋਲਦੇ ਨੇ।
ਵੇਲਾ ਕਿੰਨਾ ਫਾਲਤੂ ਬੋਲਦੀ ਆ, ਮਾਰ
ਹਾਂ
ਫੇਰ ਬੋਲੂਗੀ ਮੰਮੀ ਜੀ ਤੁਸੀਂ ਤਾਂ।
ਦੇਗਾ ਚਪੇੜਾ ਮੈਂ ਤੇਰੇ ਮੂੰਹ ਦੇ ਉੱਤੇ ਜੇ ਮੁੜ ਕੇ ਮੈਨੂੰ ਇਸ ਤਰ੍ਹਾਂ ਬੋਲੂਗਾ ਤੇ।
ਹਾਂ,
ਤੇ ਫਿਰ ਤੁਸੀਂ ਤਾਂ ਆਪਣੀਆਂ ਧੀਆਂ ਬੁਲਾਈਆਂ ਹੋਈਆਂ ਨੇ ਇੱਥੇ, ਹੈ
ਵੇਖ ਲਓ। ਅਸੀਂ ਤੇ ਆਵਾਂਗੇ।
ਮੈਂ ਧੀਆਂ ਬੁਲਾਈਆਂ ਨਹੀਂ ਆ, ਕਰਨੀ ਨਹੀਂ ਤੂੰ, ਤੇਰਾ ਫਰਜ਼ ਆ ਜਾ ਕੇ ਤੂੰ ਵੀ ਕਰਵਾ, ਤੈਨੂੰ ਪੁੱਛਦਾ ਕੌਣ ਹੈ ਉੱਥੇ?
ਧੀਆਂ ਦੀ ਸੇਵਾ ਵੀ ਮੈਂ ਕਰਦੀ ਪਈ ਆ। ਮੈਂ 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 ਜਵਾਬ ਤਾਂ ਨਹੀਂ ਦਿੱਤਾ ਹੈਗਾ।
ਪਹਿਲਾਂ ਮੈਨੂੰ ਇਹ ਦੱਸ।
ਹੂੰ।
ਅਗਲੀਆਂ ਆਪਾਂ ਕਹਿ ਦਿੰਦੀਆਂ ਨੇ ਆ ਜਾਂਦੀ ਹੈ ਤੇ ਸਾਡੇ ਘਰ ਲੜਾਈਆਂ ਪਾਉਂਦੀ ਹੈ।
ਤੇ ਮੈਂ ਕਾਹਦੀ ਲੜਾਈ ਪਵਾਤੀ? ਮੇਰੀ ਭਾਬੀ ਨੇ ਤਾਂ ਅੱਜ ਤੱਕ ਮੈਨੂੰ ਕੋਈ ਗੱਲ ਨਹੀਂ ਕਹੀ ਹੈਗੀ ਲੜਾਈ ਦੀ।
ਕਹਿੰਦੀਆਂ ਨੇ ਮੂੰਹ ਤੇ ਤੈਨੂੰ ਕਹਿੰਦੀਆਂ ਉਹ। ਉਹ ਮਾਮਾ ਕਹਿੰਦੀਆਂ ਧੀ ਨੂੰ ਫੋਨ ਲਾ ਦਿੰਦੀ, ਆ ਜਾ ਮੇਰੇ ਕੋਲ, ਫਲਾਣ ਕਰ ਜਾ। ਜਦੋਂ ਉਹ ਪੁੱਛਦੀਆਂ ਕਹਿੰਦੀਆਂ ਤੂੰ ਮੈਂ ਢਿੱਲੀ ਮੱਠੀ ਹੁੰਨੀ ਆ, ਤੂੰ ਮੇਰੀ ਸੇਵਾ ਕਰਦੀ, ਕਿੰਨਾ ਕੁ ਮੈਂ ਧੀਆਂ ਨੂੰ ਕਹਿੰਦੀ ਆ ਜਾਓ, ਤੇ ਤੇਰੀ ਮਾਂ ਕਿਉਂ ਕਹਿੰਦੀ ਹੈ ਵੀ ਆ ਜਾਓ? ਇਹ ਨਹੀਂ ਗੱਲ ਬਣਨੀ ਹੈਗੀ, ਇਹ ਨਹੀਂ ਜਾਣਾ ਹੈਗਾ। ਜਦੋਂ ਮੈਂ ਕਹਿਤਾ ਨਹੀਂ ਜਾਣਾ।
ਸੰਦੀਪ ਸਮਝਾ ਮੰਮੀ ਨੂੰ।
ਮੈਂ ਕੀ ਸਮਝਾਵਾਂ, ਠੀਕ ਹੀ ਕਹਿ ਰਹੇ ਹੋ ਤੁਸੀਂ, ਕਿੰਨਾ ਫਾਲਤੂ ਬੋਲਦੇ ਪਏ ਹੋ।
ਇਹ ਕਿ ਮੈਨੂੰ ਸਮਝਾਵੇਗੀ, ਮੈਂ ਇਹਦੀ ਮਾਂ ਏ।
ਆ ਚਾਰ ਦਿਨ ਅੱਜ ਦਾ ਰਹਿਣ ਨੂੰ ਤਾਂ ਤੁਹਾਡਾ ਤੇ ਹੀ ਰੋਣਾ। ਅਸੀਂ ਆ ਕੇ ਬੈਠੇ ਨਹੀਂ ਤੇ ਅਸੀਂ ਵੀ ਜਾਣਾ। ਜਾਓ ਤੁਸੀਂ ਜਾਓ।
ਕੁੜੀਆਂ ਮੇਰੀਆਂ ਨੂੰ ਕਲਪਾ ਕੇ ਰੱਖ ਦੇਣੀ ਹੈ ਤੂੰ।
ਮੰਮੀ ਜੀ ਐਂ ਕਿਉਂ ਕਰਦੇ ਹੋ ਤੁਸੀਂ? ਹਰੇਕ ਵਾਰ ਤੁਸੀਂ ਇੱਕ ਨਹੀਂ ਕਰਦੇ ਹੋ।
ਤੂੰ ਮੇਰੀਆਂ ਕੁੜੀਆਂ ਕਲਪਾ ਦੇਣੀ ਏ। ਜਦੋਂ ਮੇਰੀਆਂ ਕੁੜੀਆਂ ਆਉਂਦੀਆਂ ਨੇ ਤੇਰਾ ਇਹੋ ਹੀ ਹੁੰਦਾ ਆ ਤੂੰ ਚਲੀ ਗਈ ਆ, ਮੁੜ ਕੇ ਤੈਨੂੰ ਅਸੀਂ ਲਿਆਉਣਾ ਨਹੀਂ ਹੈਗਾ, ਤੂੰ ਰਹੀ ਉੱਥੇ ਹੀ।
ਤੁਹਾਨੂੰ ਕੁੜੀਆਂ ਦਿਖਦੀਆਂ ਨੇ, ਤੁਹਾਨੂੰ ਨੂੰਹ ਨਹੀਂ ਦਿਖਦੀ ਹੈਗੀ। ਮੈਂ ਤਾਂ ਮੈਂ ਰੁੱਸ ਕੇ ਜਾਣ ਵਾਲੀ ਗੱਲ ਹੀ ਨਹੀਂ ਕਰਦੀ।
ਮੈਂ ਰੁੱਸ ਕੇ ਜਾਣ ਵਾਲੀ ਕੀ ਗੱਲ ਕਰਦੀ? ਤੂੰ ਕ- ਰੁੱਸ ਕੇ ਚਲੀ ਜਾ ਤੇ ਵਧੀਆ, ਰੁੱਸ ਕੇ ਚਲੀ ਜਾਵੇਂ ਤਾਂ ਵਧੀਆ। ਤੈਨੂੰ ਰੁੱਸ ਕੇ ਚਲੀ ਜਾਣ ਦਾ ਮੈਂ ਤੈਨੂੰ ਨਜ਼ਾਰਾ ਦੱਸਾਂ।
ਫਿਰ ਇਹਦਾ ਮਤਲਬ ਇਹ ਆ ਵੀ ਹਾਂ,
ਤੂੰ ਮੇਰੀਆਂ ਕੁੜੀਆਂ ਦਾ ਜਦੋਂ ਆਉਂਦੀਆਂ ਨੇ ਤੇ ਤੂੰ ਕਹਿੰਦੀ ਹੈ ਮੈਂ ਚੱਲੀ ਆ, ਮੈਂ ਚੱਲੀ ਆ, ਮੈਂ ਪੇਕਿਆਂ ਤੇ ਰਿਹਾ ਵਾ, ਮੇਰੀ ਮੰਮੀ ਬਿਮਾਰ ਆ, ਮੈਂ ਆਪਣੇ ਬੱਚੇ ਪੋਤੀਆਂ ਪੋਤੇ ਵੀ ਸਾਂਭ ਲਾਂਗੀ ਤੇ ਮੇਰੀਆਂ ਧੀਆਂ ਵੀ ਆਉਣਗੀਆਂ, ਮੈਂ ਨੌਕਰ ਰੱਖ ਲਾਂਗੀ, ਹਿੰਮਤ ਆ ਮੇਰੇ ਵਿੱਚ ਰੋਟੀਆਂ ਪਕਾਉਣ ਨੂੰ।
ਇਹਦਾ ਮ- ਇਹਦਾ ਮਤਲਬ ਮੰਮੀ ਇਹ ਆ ਵੀ ਆਪਦੇ ਪੁੱਤ ਦਾ ਤੇ ਨੂੰਹ ਦਾ ਘਰ ਖਰਾਬ ਕਰਕੇ ਤੁਸੀਂ ਧੀਆਂ ਨੂੰ ਕੋਲ ਰੱਖ ਸਕਦੇ ਹੋ ਪਰ ਨੂੰਹ ਨੂੰ ਨਹੀਂ।
ਧੀਆਂ ਨਹੀਂ ਰਹਿਣਗੀਆਂ ਮੇਰੀਆਂ ਕੋਲ, ਧੀਆਂ ਆ ਕੇ ਚਾ ਆਪਣੇ ਘਰ ਜਾਣਗੀਆਂ, ਮੈਂ ਆਪਣੇ ਪੋਤੀਆਂ ਪੋਤੇ ਪਾਲ ਲਾਂਗੀ।
ਫਿਰ ਮੈਂ ਵੀ ਤੇ ਵਾਪਸ ਆ ਜਾਣਾ। ਇਹ ਤਾਂ ਪੰਜ ਚਾਰ ਦਿਨ ਰਹਿਣਗੀਆਂ, ਮੈਂ ਤਾਂ ਸਿਰਫ ਮੈਨੂੰ ਦੋ ਘੰਟੇ ਨੇਗੇ, ਮੈਂ ਕਿਹਾ ਦੋ ਘੰਟੇ ਦੇ ਵਿੱਚ ਹੀ ਮੈਂ ਮੁੜ
ਨਹੀਂ, ਮੈਂ ਜਾਣ ਹੀ ਨਹੀਂ ਦੇਣਾ ਹੈਗਾ। ਜਦੋਂ ਮੈਂ ਜਦੋਂ ਤੱਕ ਮੇਰੀਆਂ ਕੁੜੀਆਂ ਮੇਰੇ ਕੋਲ ਆਈਆਂ, ਮੈਂ ਨਹੀਂ ਜਾਣ ਦੇਣਾ।
ਕੁੜੀਆਂ ਚਲੀ ਗਈਆਂ ਫਿਰ ਤੁਸੀਂ ਕਹਿਣਾ ਮੈਂ ਬਿਮਾਰ ਹੋ ਗਈ ਜੀ, ਮੈਂ ਮੈਂ ਫੇਰ ਨਹੀਂ ਜਾਣ ਦੇਣਾ। ਤੁਸੀਂ ਇੱਕਣੀ ਛੇ ਮਹੀਨੇ ਹੋ ਗਏ ਲਾਰੇ ਲਾਉਂਦਿਆਂ ਨੂੰ ਮੈਨੂੰ।
ਫੋਨ ਤੇ ਗੱਲ ਕਰ, ਮੇਰਾ ਤੇ ਦਿਮਾਗ ਖਰਾਬ ਕਰ ਦਿੰਦੀ ਹੈ ਹੈਨਾ।
ਜੇ ਭਾਬੀ ਨਹੀਂ ਜਾਣਾ ਹਜੇ। ਚਲੋ ਠੀਕ ਹੈ ਮੰਮਾ।
ਆਹ ਵੇਲਾ ਤੇਰੇ ਕਹੇ ਕੀ ਕਰਦੀ, ਮੈਂ ਚੱਲੀ।
ਹਾਂ, ਆਈ ਦਾ ਪਹਿਲਾਂ ਰੌਲਾ ਪੈਂਦਾ ਪੈ ਜਾਂਦਾ ਸਾਡੇ ਘਰੇ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ ਮੰਮੀ, ਮੈਂ ਨਾ ਤੁਹਾਡੇ ਕਹੇ ਤੋਂ ਆਉਣਾ ਤਾਂ ਸੀਗਾ ਤੇ ਮੈਂ ਆਪਣੀ ਸੱਸ ਨੂੰ ਪੁੱਛਿਆ, ਸੱਸ ਨੇ ਮੈਨੂੰ ਮਨਾ ਕਰਤਾ, ਕਹਿੰਦੀ ਕਿਤੇ ਨਹੀਂ ਜਾਣਾ ਹੈਗਾ ਤੇ ਕਹਿੰਦੀ ਚੁੱਪ ਕਰਕੇ ਅਮ, ਬੈਠ ਜਾ, ਜੇ ਤਾਂ ਜਾਣਾ ਤਾਂ ਘਰੇ ਨਾ ਵੜੀਂ, ਨਾ ਅਸੀਂ ਲੈਣ ਜਾਣਾ ਫਿਰ ਨਾ ਅਸੀਂ ਘਰੇ ਵੜਨਾ ਤੈਨੂੰ। ਨਹੀਂ ਮੰਮੀ ਜੀ, ਮੇਰੀ ਮਜਬੂਰੀ ਹੋ ਗਈ ਆ, ਹੁਣ ਮੈਂ ਕੀ ਕਰਾਂ? ਮੇਰੀਆਂ ਦੋਨੋਂ ਨਣਦਾਂ ਵੀ ਘਰੇ ਆਈਆਂ ਬੈਠੀਆਂ ਨੇਗੀਆਂ, ਉਹ ਵੀ ਬੋਲਦੀਆਂ ਨੇ, ਉਹ ਵੀ ਕਹਿੰਦੀਆਂ ਅਸੀਂ ਜਾਣ ਨਹੀਂ ਦੇਣਾ। ਮੈਂ ਕਿਹਾ ਸੀ, ਮੈਂ ਕਿਹਾ ਇਹ ਵੀ ਤਾਂ ਆਈਆਂ ਹੀ ਨੇ, ਮੈਂ ਤਾਂ ਦੋ ਘੰਟੇ ਮੰਗਦੀ ਹਾਂ, ਉਹ ਤਾਂ ਪੰਜ ਚਾਰ ਅਮ, ਦਿਨ ਰਹਿ ਕੇ ਜਾਣਗੀਆਂ। ਨਹੀਂ ਨਹੀਂ ਮੰਮੀ, ਜਾਣ ਨਹੀਂ ਦਿੰਦੀਆਂ, ਐਵੇਂ ਮੇਰਾ ਘਰ ਖਰਾਬ ਹੋ ਜਾਊਗਾ, ਤੁਸੀਂ ਐਵੇਂ ਨਾ ਕਰਿਆ ਕਰੋ।
ਕੋਈ ਗੱਲ ਨਹੀਂ ਹੈਗੀ, ਮੈਂ ਆ ਜਾਊਂਗੀ ਜਦ ਮੇਰਾ ਟਾਈਮ ਲੱਗੂਗਾ। ਹਾਂਜੀ ਹਾਂਜੀ, ਚਲੋ ਠੀਕ ਆ ਮੰਮੀ ਜੀ।
ਭਾਬੀ, ਹੁਣ ਨਾਟਕਬਾਜ਼ੀਆਂ ਚੱਲਦੀਆਂ ਰਹਿਣਗੀਆਂ ਕਿ ਰੋਟੀ ਵੀ ਪਾ ਕੇ ਦੋਗੇ?
ਪਾ ਦਿੰਦੀ ਆ ਸੰਦੀਪ, ਰੋਟੀ ਵੀ ਪਾ ਹੀ ਦਿੰਦੀ ਆ, ਮੈਂ ਕਿਹੜਾ ਮਨਾ ਕਰਦੀ ਆ।
ਪਾ ਦੋ ਫਿਰ। ਜਾਓ, ਪਹਿਲਾਂ ਰੋਟੀ ਪਾ ਕੇ ਦੋ, ਉੱਠੋ।
ਸੰਦੀਪ, ਮੰਮੀ ਨੂੰ ਸਮਝਾ ਲੈ।
ਕੀ ਭਾਬੀ ਸਮਝਾਵਾਂ, ਦੱਸੋ? ਤੁਸੀਂ ਵੀ ਆਪ ਗੱਲ ਸਮਝੋ ਨਾ ਵੀ ਅਸੀਂ ਅੱਜ ਆਏ ਆ, ਦੋ ਦਿਨ ਵਾਸਤੇ ਰਹਿਣ ਆਏ, ਤੇ ਤੁਸੀਂ ਕਹਿ ਰਹੇ ਹੋ ਮੈਂ ਵੀ ਜਾਣਾ ਵਾ।
ਜਾਇਓ ਉਹਨੂੰ ਮੈਨੂੰ। ਮੈਂ ਕੱਲ ਨੂੰ ਜਾ ਆਉਂਗੀ।
ਚਲੋ, ਮੈਂ ਮੰਮੀ ਨੂੰ ਗੱਲ ਕਰਦੀ, ਮੰਮੀ ਜਿੱਦਾਂ ਕਹਿਣ।
ਭੈਣ ਕੇ ਗੱਲ ਕਰ, ਮੈਂ ਪਤਾ ਕੀ ਆ, ਮੰਮੀ ਜ਼ਿਆਦਾ ਬਿਮਾਰ ਆ, ਜੇ ਕੱਲ ਨੂੰ ਕੁਝ ਹੋ ਗਿਆ ਤਾਂ ਮਾਂ ਧੀਆਂ ਵੀ ਨਹੀਂ ਮਿਲ ਸਕਦੀ।
ਕੁਛ ਨਹੀਂ ਹੁੰਦਾ ਹੈਗਾ ਮੰਮਾ ਜੀ ਤੁਹਾਡੇ ਨੂੰ। ਤਾਂ ਤੁਸੀਂ ਫੋਨ ਕਰ ਲਿਆ ਨਾ?
ਹਾਂ, ਫੋਨ ਤਾਂ ਮੈਂ ਕੀਤਾ।
ਹਾਂ, ਚਲੋ ਠੀਕ ਹੈ, ਮੈਂ ਮੰਮੀ ਨਾਲ ਗੱਲ ਕਰਦੀ ਹਾਂ, ਠੀਕ ਆ? ਜਿੱਦਾਂ ਮੰਮੀ ਗੱਲ ਕਰਨਗੇ ਨਾ, ਫਿਰ ਤੁਸੀਂ ਚਲੇ ਜਾਇਓ।
ਠੀਕ ਆ। ਠੀਕ ਆ ਸੰਦੀਪ, ਠੀਕ ਠੀਕ।
ਠੀਕ ਆ, ਹਾਂਜੀ, ਆਪਾਂ ਨੂੰ ਰੋਟੀ ਲਿਆ ਦਿਓ ਹੁਣ ਤੁਸੀਂ।
ਹਾਂ, ਮੈਂ ਰੋਟੀ ਲਿਆ ਦਿੰਦੀ।
ਲੈ ਸੰਦੀਪ, ਤੂੰ ਮੰਮੀ ਨਾਲ ਗੱਲ ਕਰ, ਦੇਖ ਲੈ। ਕਰ ਲਾਂਗੇ ਮੰਮੀ ਨਾਲ ਗੱਲ, ਆਪਾਂ ਵੀ ਹਫਤਾ ਖੰਡ ਰਹਿ ਕੇ ਜਾਵਾਂਗੇ। ਹਾਂ, ਚਲੇ ਜਾਇਓ ਕਿਤੇ ਦੋ ਘੰਟੇ ਨਾਲ ਬੜਾ ਵੱਡਾ ਹੋ ਜਾਣਾ। ਫੋਨ 'ਚ ਵੀ ਹਾਲ ਪੁੱਛਿਆ ਜਾਂਦਾ ਕਿ ਜ਼ਰੂਰੀ ਜ ਗਏ ਨਹੀਂ ਸਰਦਾ? ਵੈਸੇ ਹੀ ਜਾਣ ਦੇ ਬਹਾਨੇ ਬਣਾਉਂਦੀ ਆ। ਹੁਣ ਰੋਟੀ ਲਿਆ ਦੋਗੇ ਕਿ ਨਹੀਂ? ਹੁਣ ਰਸੋਈ 'ਚ ਹੀ ਲੱਗਦਾ ਬਹਿ ਗਏ ਆ। ਭਾਬੀ, ਆਏ ਹਾਏ, ਮੈਂ ਤਾਂ ਮੰਮੀ ਨੂੰ ਕਹਿੰਦੀ ਤੇ ਰੋਟੀ ਵੀ ਨਹੀਂ ਪਾ ਕੇ ਦਿੰਦੀ। ਪਹਿਲਾਂ ਇਹਨੂੰ ਭੇਜੋ, ਅਸੀਂ ਤੇ ਫੇਰ ਵੀ ਰਹਿ ਜਾਂਗੇ। ਚਲੋ ਬਸ।
ਹੈਲੋ, ਹਾਂ ਹੈਪੀ। ਹਾਂ ਭੈਣੇ, ਮੈਂ ਅਹ, ਤੇਰੇ ਨਾਲ ਗੱਲ ਕਰਨੀ ਸੀ। ਹਾਂ, ਮੰਮ- ਮੰਮੀ ਬਿਮਾਰ ਆ ਨਾ ਆਪਣੀ। ਮੈਂ ਆਪਦੀ ਸੱਸ ਨੂੰ ਕਿਹਾ ਸੀਗਾ ਤੇ ਮੈਂ ਕਿਹਾ ਵੀ ਮੈਨੂੰ ਜਾ ਆਉਣ ਦਿਓ, ਮੰਮੀ ਦੀ ਖਬਰ ਲਿਆਉਣ ਦਿਓ, ਤੇ ਮੇਰੀ ਮੰਮੀ ਨੇ ਤਾਂ ਮੈਨੂੰ ਜਾਣ ਨਹੀਂ ਦਿੱਤਾ। ਕਹਿੰਦੀ ਜੇ ਗਈਆਂ ਤਾਂ ਅਸੀਂ ਨਾ ਲੈ ਕੇ ਆਉਣੀਆਂ, ਨਾ ਅਸੀਂ ਘਰੇ ਵੜਨਾ। ਭਰਾ ਬਣ ਕੇ ਕੰਮ ਕਰ, ਤੂੰ ਜਾਇਆ ਮੰਮੀ ਕੋਲ, ਮੰਮੀ ਥੋੜਾ ਜਿਹਾ ਦਿਲਾਸਾ ਜਿਹਾ ਦੇਈਂ, ਕੋਈ ਗੱਲ ਨਹੀਂ ਹੈਗੀ, ਵਧੀਆ ਕਿਸੇ ਡਾਕਟਰ ਤੋਂ ਦਵਾਈ ਲੈ ਲੈਣ। ਮੈਂ ਜਿੱਦਣ ਮੇਰੇ ਕੋਲ ਟਾਈਮ ਲੱਗਿਆ ਨਾ, ਮੈਂ ਉਦਣ ਵਿੱਚ ਹੀ ਭੱਜ ਕੇ ਜਾ ਆਉਂਗੀ, ਜਾਂ ਕਿਸੇ ਬਹਾਨੇ ਨਾਲ ਬੱਚਿਆਂ ਦੀ ਮੀਟਿੰਗ ਮੂਟਿੰਗ ਦੇ ਬਹਾਨੇ ਮੈਂ ਜਾ ਆਉਂਗੀ। ਹੁਣ ਤਾਂ ਇਹ ਜਾਣ ਹੀ ਨਹੀਂ, ਮੇਰੀਆਂ ਨਣਦਾਂ ਵੀ ਆਈਆਂ ਹੋਈਆਂ ਨੇ ਦੋਨੋਂ। ਉਹ ਕਹਿੰਦੀਆਂ ਜਦ ਅਸੀਂ ਆ ਜਾਂਦੇ ਆ ਤੇ ਤੂੰ ਤੁਰ ਪੈਂਦੀ ਆ ਬੂਥਾ ਚੱਕ ਕੇ, ਕਹਿੰਦੀਆਂ ਇੱਥੇ ਅਸੀਂ ਨਹੀਂ ਜਾਣ ਦੇਣਾ ਹੈਗਾ। ਹਾਂ, ਜਾਏਂਗੀ? ਹਾਂ ਭੈਣ ਕੇ ਜਾਇਆ ਰਿਹਾ ਇੱਕ ਅੱਧਾ ਦਿਨ, ਮੰਮੀ ਦਾ ਮ- ਉਹ ਮੂਡ ਠੀਕ ਹੋ ਜੂਗਾ। ਇੱਥੇ ਕਿਹੜਾ ਆਪਣਾ ਭਰਾ ਬੈਠਾ ਗਾ, ਦੂਰ ਆ ਭਰਾ, ਤੇ ਭਰਜਾਈ ਆ, ਉਹ ਵੀ ਤੈਨੂੰ ਪਤਾ ਹੀ ਆ ਕਿਵੇਂ ਦੀ ਆ। ਉਹਨੂੰ ਵੀ ਆਪਾਂ ਕੁਛ ਕਹਿ ਨਹੀਂ ਨਾ ਸਕਦੇ ਹੈਗੇ। ਚੱਲ ਦੇਖਭਾਲ ਤਾਂ ਕਰਦੀ ਆ ਮੰਮੀ ਦੀ, ਇੰਨਾ ਜੋਗਾ ਅੱਜ ਕਿਹੜੀਆਂ ਦੇਖਭਾਲ ਕਰਦੀਆਂ ਨੇ। ਹਾਂ ਠੀਕ ਆ ਭੈਣ ਕੇ ਹੈਂ, ਹਾਂ ਜਾਏ ਫਿਰ ਆ ਜਾਣਾ ਮੇਰੀ ਸੱਸ ਨੇ, ਮੈਂ ਫੋਨ ਕੱਟਦੀ ਹਾਂ ਹੁਣ। ਠੀਕ ਆ, ਠੀਕ ਆ ਭੈਣ, ਠੀਕ ਆ, ਓਕੇ।